ਸਾਹਿਬ ਕਹਿੰਦੇ ਨੇ ਮੂਲ ਮੰਤਰ ਉਸ ਦਾ ਇਲਾਜ ਹੈ, ਮੂਲ ਮੰਤਰ ਉਸ ਦੀ ਔਸ਼ਧੀ ਹੈ। ਆਦਿ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹੇ ਨੇ, ਫਿਰ ਗੁਰ ਮੰਤਰ, ਫਿਰ ਨਿਤਨੇਮ ਕਰਦੇ ਨੇ। ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ, ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ, ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ ਹੈ। ਹਾਲਾਂਕਿ ਰਹਿਤਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ, ਉਹ ਵੀ ਇਹ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਉਹ ਉੱਠਦਿਆਂ ਹੀ ਪਹਿਲੇ ਨਾਮ ਸਿਮਰਨ ਕਰੇ। ਨਿਤਨੇਮ ਸਾਹਿਬਾਂ ਨੇ ਇਸੇ ਹੀ ਰਹਿਤਨਾਮੇ 'ਚ ਇਸ਼ਾਰਾ ਕਰ ਦਿੱਤਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਾਣੀ ਦਾ ਪਾਠ ਨਿਤਨੇਮ ਬਾਅਦ ਵਿੱਚ ਕਰੇ, ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ। ਇਹ ਜਾਪ ਹੈ ਨਹੀਂ, ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ, ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ। 30-35 ਸਾਲ ਪਿੱਛੇ ਵੀ ਜਿਹੜੇ ਕੁਝ ਥੋੜੇ ਜਿਹੇ ਅਭਿਆਸੀ ਪੁਰਸ਼ ਹੋਏ, ਜੈਸੇ ਕਿ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ, ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਜਾਂ ਅਕਾਲੀ ਕੌਰ ਸਿੰਘ, ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ, ਜਾਂ ਹਰਖੋਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ, ਇਹ ਪਿੱਛੇ ਕੁਛ 30-35 ਸਾਲਾਂ 'ਚ ਹੋਏ। ਹੁਣ ਤੇ ਅੱਖਾਂ ਤਰਸ ਗਈਆਂ, ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ, ਪਰ ਅਭਿਆਸ ਵਾਲੀ ਗੱਲ ਨਹੀਂ ਕੋਈ। ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ, ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ। ਪੁਰਾਣੇ ਜ਼ਮਾਨੇ 'ਚ ਬ੍ਰਾਹਮਣ ਦਾ ਨਾਂ ਸੀ ਦਵਿਜ, ਦੂਜਾ ਜਨਮ, ਇਹਦਾ ਦੂਜਾ ਜਨਮ ਹੋ ਗਿਆ। ਕਿਸ ਦਾ? ਜੋ ਬ੍ਰਾਹਮਣ ਹੈ, ਜਿਹਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ। ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ, ਜਿਹਦਾ ਮਨ ਬ੍ਰਹਮ ਦੀ ਤਰ੍ਹਾਂ ਹੈ, ਈਸ਼ਵਰ ਦੀ ਤਰ੍ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਹ ਮੌਜੂਦ ਹੈ। ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਜਾਂ ਕਬੀਰ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਿਹਨੂੰ ਆਖੋਗੇ? ਹੂ ਬਹੂ ਇਹੀ ਗੱਲ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ, ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ, ਵਰਨਾ ਕੋਈ ਨਹੀਂ। ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ, ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ। ਵਿਚਾਰ ਦੇ ਆਂਦਿਆਂ ਕੀ ਆਉਂਦਾ ਹੈ? ਬ੍ਰਾਹਮਣ ਨੂੰ ਆਖਿਆ ਗਿਆ ਦੁੱਜ, ਇਹਦਾ ਦੂਜਾ ਜਨਮ ਹੋ ਗਿਆ, ਇਹਨੂੰ ਨਵੀਂ ਜ਼ਿੰਦਗੀ ਮਿਲ ਗਈ। ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਛ ਨਹੀਂ ਰਹਿ ਜਾਓਗੇ ਜੋ ਕੁਛ ਹੋ, ਸਵਾਲ ਹੀ ਨਹੀਂ ਪੈਦਾ ਹੁੰਦਾ। ਫਿਰ ਤੇ ਵਿਚਾਰ ਕੁਛ ਵੀ ਨਾ ਹੋਏ, ਜੇ ਵਿਚਾਰ ਵੀ ਆ ਗਏ ਤੇ ਅਸੀਂ ਇਹੀ ਕੁਛ ਬਣੇ ਰਹੇ ਨਹੀਂ, ਫਿਰ ਅਸੀਂ ਇਹ ਕੁਛ ਨਹੀਂ ਹਾਂ। ਫਿਰ ਸਾਹਿਬ ਕਹਿੰਦੇ ਨੇ ਵਿਚਾਰ ਦੇ ਆਂਦਿਆਂ ਜਨਮ ਗੁਰੂ ਦੇ ਘਰ ਦੇ ਵਿੱਚ ਆਉਂਦਾ ਹੈ, ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ। ਹੁਣ ਤੇ ਅਸੀਂ ਮਾਂ-ਬਾਪ ਦੇ ਘਰ ਜਨਮ ਲਿਆ, ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ 'ਚ ਗੁਰੂ ਦੀ ਵਿਚਾਰ ਵਸੇਗੀ, ਮੂਲ ਮੰਤਰ ਦਾ ਜਾਪ ਵਸੇਗਾ, ਗੁਰਮੰਤਰ ਦਾ ਜਾਪ ਵਸੇਗਾ। ਫਿਰ ਜ਼ਿੰਦਗੀ ਦਾ, ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ, ਉਹ ਕਥਨ ਕਹਿਣ ਤੋਂ ਪਰੇ ਹੈ। ਮਾਂ-ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ, ਚੱਲਦਾ ਹੀ ਰਹੇਗਾ। ਕੋਈ ਮਾਂ ਜਨਮ ਦੇ ਕੇ ਇਹ ਦਾਅਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ, ਇਹ ਤੇ ਚੱਲਦਾ ਰਹੇਗਾ। ਇਹ ਤੇ ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਨਿਹੰਗ ਸਿੰਘ ਜੋ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ, ਅਸੀਂ ਜੋ ਕਹਿੰਦੇ ਹਾਂ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ, ਕਲਗੀਧਰ ਸਾਡੇ ਪਿਤਾ ਨੇ, ਦਰਅਸਲ ਉਹ ਸਾਡੇ ਸ਼ਬਦੀ ਪਿਤਾ ਨੇ, ਨਾਦੀ ਪਿਤਾ ਨੇ। ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ, ਬਿੰਦੀ ਸੰਤਾਨ, ਨਾਦੀ ਸੰਤਾਨ। ਮਾਂ ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ। ਤੋ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ, ਸ਼ਬਦ ਤੋਂ ਜਿਸ ਦਾ ਜਨਮ ਹੋਇਆ, ਉਹਨੂੰ ਕਹਿੰਦੇ ਨੇ ਨਾਦੀ ਸੰਤਾਨ। ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਏ ਹਾਂ, ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਏ ਹਾਂ, ਫਿਰ ਸਿੱਖ ਹਾਂ। ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ, ਮੈਂ ਫਿਰ ਅਰਜ਼ ਕਰ ਦਿਆਂ, ਨਹੀਂ ਤੇ ਕੋਈ ਸਿੱਖ ਨਹੀਂ ਹੈ। ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ।
ਅਸੀਂ ਜਦ ਇਸ ਢੰਗ ਨਾਲ ਭੰਡਦੇ ਹਾਂ ਨਾ ਬ੍ਰਾਹਮਣ ਨੂੰ, ਬ੍ਰਾਹਮਣ ਨੇ ਇਹ ਕੀਤਾ, ਬ੍ਰਾਹਮਣ ਨੇ ਇਹ ਕੀਤਾ, ਤੇ ਖਿਮਾ ਕਰਨੀ, ਤਥਾ ਕਥਿਤ ਸਿੱਖ ਜੋ ਸਿੱਖ ਨਹੀਂ, ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ, ਉਹ ਕੀ ਕਰ ਰਿਹਾ? ਸ਼ਰਾਬੀ ਮਹਾ ਉਹ ਹੋਇਆ ਪਿਆ, ਥਾਂ ਥਾਂ ਦੀ ਗੁੰਡਾਗਰਦੀ ਦੇ 'ਚ ਇਸ ਦਾ ਹੱਥ ਹੈ, ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ, ਤੇ ਫਿਰ ਇਹ ਕੀ ਹੈ? ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ? ਕੋਈ ਜਨਮ ਨਹੀਂ ਹੋਇਆ, ਐਸਾ ਦਿਖਾਈ ਨਹੀਂ ਦਿੰਦਾ ਪਿਆ। ਉਹ ਬ੍ਰਾਹਮਣ ਬਹੁਤ ਭੈੜਾ ਸੀ, ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ, ਲੇਕਿਨ ਦਾਅਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ। ਤੇ ਗੁਰੂ ਦੀ ਕੋਈ ਵਿਚਾਰ ਨਹੀਂ, ਗੁਰੂ ਦੇ ਘਰ ਜਨਮ ਨਹੀਂ, ਤੇ ਦਾਅਵਾ ਕਰੇ ਮੈਂ ਸਿੱਖ ਹਾਂ। ਖਿਮਾ ਕਰਨੀ, ਉਹ ਸਿੱਖ ਵੀ ਭੈੜਾ ਹੀ ਹੋਵੇਗਾ, ਕੋਈ ਬਹੁਤ ਚੰਗਾ ਨਹੀਂ ਹੋ ਸਕਦਾ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਸਤਿਗੁਰ ਦੇ ਘਰ ਜਿਸ ਦਾ ਜਨਮ ਹੋਇਆ ਹੈ, ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ, ਨਾਦ ਤੋਂ ਜਿਸ ਦਾ ਜਨਮ ਹੋਇਆ ਹੈ, ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ, ਉਹਨੂੰ ਕਹਿੰਦੇ ਨੇ ਸਿੱਖ। ਤੋ ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ। ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ, ਜਾਪ ਕੋਈ ਨਹੀਂ ਸਿੱਖ ਜਗਤ ਦੇ ਵਿੱਚ, ਟਾਵਾਂ ਟਾਵਾਂ ਰਹਿ ਗਿਆ ਤੇ ਟਾਵੀਂ ਟਾਵੀਂ ਜ਼ਿੰਦਗੀ ਰਹਿ ਗਈ ਹੈ। 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਵਿੱਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ, ਇਹ ਮਾਲੀ ਦੀ ਸਿਆਣਪ ਨਹੀਂ ਮੰਨਣੀ ਪਏਗੀ। ਉਹ ਜਿਹੜਾ ਇੱਕ ਫੁੱਲ ਫਲ ਗਿਆ, ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲਿਆ ਹੋਣਾ, ਲੱਗਦਾ ਇੰਝ ਹੀ ਹੈ। 999 ਤੇ ਕੁਮਲਾ ਗਏ। ਕੌਮ ਦੇ ਰਹਿਨੁਮਾ, ਕੌਮ ਦੇ ਪ੍ਰਚਾਰਕ, ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ, ਬੜੀ ਮਿਹਨਤ ਨਾਲ ਲਾਏ ਨੇ, ਖੂਨ ਸਿੰਚ ਕੇ ਲਾਏ ਸਨ। ਔਰ ਜਿਹੜੀ ਮਿਹਨਤ ਹੈ, ਇਤਿਹਾਸ ਪੜ੍ਹਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ। ਤੇ ਇਹ ਬਗੀਚਾ ਜਿਨ੍ਹਾਂ ਮਾਲੀਆਂ ਦੇ ਹਵਾਲੇ ਕੀਤਾ ਵੀ ਹੁਣ ਤੁਸੀਂ ਦੇਖ ਰੇਖ ਕਰਨੀ, ਤੇ ਮੈਂ ਇੰਜ ਅੰਦਾਜ਼ਾ ਲਾਉਂਦਾ ਹੁੰਦਾ 1000 ਬੂਟਿਆਂ ਦੇ ਚੋਂ 999 ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪ੍ਰਫੁੱਲਤ ਹੈ, ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ। ਇਹ ਵੀ ਸ਼ਾਇਦ ਅਜੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ, ਤਾਂ ਹੀ ਕੁਝ ਹਰਾ ਭਰਾ ਹੈ। ਸਾਹਿਬ ਕਹਿੰਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓਰੀ।
ਜਿਸ ਕ੍ਰੋਧ, ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅੱਗ ਨੇ ਸਾਰੇ ਬੂਟੇ ਸਾੜ ਕੇ ਸੁਆਹ ਕਰ ਦਿੱਤੇ ਨੇ, ਕੋਈ ਇੱਕ ਅੱਧ ਹਰਾ ਭਰਾ, ਇੱਕ ਅੱਧ। ਹੁਣ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅੱਧ ਬੂਟਾ ਹਰਾ ਭਰਾ ਹੋਵੇ, ਉਹਨੂੰ ਫੁੱਲ ਫਲ ਵੀ ਲੱਗੇ ਹੋਵਣ, ਇਹ ਕੋਈ ਗਿਣਤੀ ਨਹੀਂ ਹੈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ। ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ, ਮੁਰਝਾ ਗਏ ਨੇ, ਸੁੱਕ ਗਏ ਨੇ, ਸੜ ਗਏ ਨੇ, ਨਾ ਪੱਤੇ ਨਾ ਫੁੱਲ ਨਾ ਫਲ, ਜੜ੍ਹਾਂ ਤੱਕ ਸੁੱਕ ਗਈਆਂ। ਖੈਰ, ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇੰਨਾ ਹੀ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ, ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ। ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ। ਬਗੌਰ ਤੁਸੀਂ ਮੁਤਾਲਾ ਕਰਕੇ ਦੇਖਣਾ, ਸਿੱਧਾ ਗੁਰੂ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ, ਮਨ ਰਾਜ਼ੀ ਨਹੀਂ ਆਉਂਦਾ, ਮਨ ਲੀਨ ਹੀ ਨਹੀਂ ਆਉਂਦਾ। ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ, ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ, ਇੱਕ ਇੱਕ ਪੰਕਤੀ ਦੇ ਚੋਂ ਉਸਨੇ ਆਨੰਦ ਮਾਣਨਾ। ਉਹ ਫਿਰ ਪਾਣੀ ਨਹੀਂ ਰਿੜਕੇਗਾ, ਉਹਨੇ ਫਿਰ ਦਹੀਂ ਰਿੜਕਣੀ ਹੈ, ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ। ਆਮ ਲੋਕੀ ਤੇ ਪਾਣੀ ਪੈ ਰਿੜਕਦੇ ਹੁੰਦੇ, ਸ਼ਬਦ ਇੱਕ ਪਾਸੇ ਸੁਰਤ ਇੱਕ ਪਾਸੇ। ਪਰ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ, ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਛ ਹੋਰ ਹੈ, ਉਹ ਫਿਰ ਰਸ ਹੀ ਕੁਛ ਹੋਰ ਹੈ, ਉਹ ਆਨੰਦ ਹੀ ਕੁਛ ਹੋਰ ਹੈ। ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ, ਮੂਲ ਮੰਤਰ ਦੇ ਸਤਿਗੁਰ ਦੱਸਦੇ ਨੇ ਕਿ ਉਹ ਬੁਨਿਆਦੀ ਕੇਂਦਰ ਸਤਾ ਸ਼ਕਤੀ ਇੱਕ ਹੈ। ਤੇ ਲਫ਼ਜ਼ ਫਿਰ ਦੁਹਰਾ ਦਿਆਂ, ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਪ੍ਰਮਾਤਮਾ ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਜਦ ਵੀ ਕੋਈ ਪ੍ਰਮਾਤਮਾ ਤੱਕ ਪਹੁੰਚਿਆ, ਉਸਨੇ ਕਹਿ ਦਿੱਤਾ ਹੈ ਪ੍ਰਮਾਤਮਾ ਇੱਕ ਸ਼ਕਤੀ ਹੈ, ਵਿਆਪਕ ਸ਼ਕਤੀ ਹੈ। ਤਾਂ ਹੁਣ ਸ਼ਕਤੀ ਦੀ ਵਿਆਖਿਆ ਕਰਨੀ ਉਹ ਕੀ ਹੈ? ਸਾਹਿਬ ਕਹਿੰਦੇ ਨੇ ਉਹ ਜਿਹੜੀ ਸ਼ਕਤੀ ਇੱਕ ਹੈ ਉਹ ਓੰਕਾਰ ਹੈ। ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ, ਉਹ ਓੰਕਾਰ ਹੈ। ਇਸ ਧੁਨ ਨੂੰ ਵੀ ਮਹਾਂਪੁਰਸ਼ਾਂ ਨੇ ਆਪਣੇ ਅੰਦਰ ਸੁਣਿਆ। ਇਸ ਵਾਸਤੇ ਕਰੀਬਨ ਕਰੀਬਨ ਜਗਤ ਦੇ ਤਮਾਮ ਰਹਿਬਰੀ ਪੁਰਸ਼ ਬੋਲ ਪਏ ਕਿ ਉਹ ਸ਼ਕਤੀ ਇੱਕ ਧੁਨ ਹੈ, ਉਹ ਸ਼ਕਤੀ ਇੱਕ ਸ਼ਬਦ ਹੈ। ਜੇ ਉਹ ਸ਼ਕਤੀ ਇੱਕ ਸ਼ਬਦ ਹੈ ਤੇ ਫਿਰ ਕਿੱਥੇ ਹੈ? ਸ਼ਬਦ ਦਾ ਵਾਸਾ ਕਿੱਥੇ ਹੈ? ਸਾਹਿਬ ਕਹਿੰਦੇ ਨੇ ਐਸੀ ਕੋਈ ਥਾਂ ਨਹੀਂ ਜਿੱਥੇ ਸ਼ਬਦ ਨਹੀਂ ਹੈ।
ਖੰਡ ਬ੍ਰਹਮੰਡ ਦੇ ਸ਼ਬਦ ਵਿਆਪਕ ਹੈ। ਉਤਪਤ ਪਰਲੇ ਸ਼ਬਦੋ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਹ ਉਤਪਤੀ ਤੇ ਪਰਲੇ ਤੇ ਫਿਰ ਸਿਰਜਣਾ ਫਿਰ ਮਿਟਣਾ, ਇਹ ਵੀ ਸ਼ਬਦ ਤੋਂ ਹੋ ਰਿਹਾ। ਪਰ ਅਸੀਂ ਉਸ ਨੂੰ ਪਕੜੀ, ਅਸੀਂ ਉਸ ਨਾਲ ਜੁੜੀਏ, ਉਹ ਹੈ ਕਿੱਥੇ? ਸਾਹਿਬ ਕਹਿੰਦੇ ਨੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ। ਉਹ ਨਾਦ ਘਟ ਘਟ ਦੇ ਵਿੱਚ ਹੈ, ਉਸ ਨੂੰ ਸੁਣਨਾ। ਉਹ ਨਾਦ ਕੀ ਹੈ? ਮੁਸਲਮਾਨ ਕਹਿੰਦੇ ਨੇ ਅਮੀਨ ਹੈ, ਜੋਗੀ ਕਹਿੰਦੇ ਨੇ ਅਲਖ ਹੈ, ਹਿੰਦੂ ਸਨਾਤਨੀ ਰਿਸ਼ੀ ਕਹਿੰਦੇ ਨੇ ਓਮ ਹੈ, ਓਮ, ਔਰ ਜੈਨੀ ਬੋਧੀ ਕਹਿੰਦੇ ਨੇ ਓੰਕਾਰ ਹੈ। ਇਸੇ ਤਰੀਕੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਬੂਲ ਕੀਤਾ ਹੈ ਕਿ ਨਾਦ ਤੇ ਅੰਦਰ ਵੱਜ ਰਿਹਾ ਹੈ, ਪਰ ਇਹ ਵੱਖ-ਵੱਖ ਰੂਪ ਵਿੱਚ ਪ੍ਰਗਟ ਹੋਏਗਾ ਮਨੁੱਖ ਦੇ ਅੰਦਰੋਂ। ਲਾਜ਼ਮੀ ਨਹੀਂ ਓਮ ਪ੍ਰਗਟ ਹੋਵੇ, ਅਮੀਨ ਪ੍ਰਗਟ ਹੋਵੇ, ਅਲਖ ਪ੍ਰਗਟ ਹੋਵੇ। ਇਹ ਜਿਨ੍ਹਾਂ ਨੇ ਅਗਾਂਹ ਚੱਲ ਕੇ ਗੁਰਮੰਤਰ ਤੇ ਮੂਲ ਮੰਤਰ ਬਣਾ ਲਏ, ਦਰਅਸਲ ਉਹਨਾਂ ਦੇ ਅੰਦਰ ਕੁਝ ਧੁਨੀ ਵੱਜੀ ਸੀ, ਤਾਂ ਗੋਰਖ ਨੇ ਕਹਿ ਦਿੱਤਾ ਇਹ ਅਲਖ ਹੈ। ਜੋਗੀ ਅਲਖ ਅਲਖ ਜਪਣ ਲੱਗ ਪਏ। ਸਨਾਤਨੀ ਵੈਦਿਕ ਰਿਸ਼ੀਆਂ ਨੇ ਕਹਿ ਦਿੱਤਾ ਉਹ ਓਮ ਹੈ, ਓਮ, ਤਾਂ ਲੋਕੀ ਓਮ ਜਪਣ ਲੱਗ ਪਏ। ਮਹਾਵੀਰ ਨੇ ਕਹਿ ਦਿੱਤਾ ਉਹ ਓੰਕਾਰ ਹੈ। ਜੈਨੀ ਓਮ ਨਮੋਕਾਰ ਇਸ ਤਰੀਕੇ ਨਾਲ ਇਸ ਮੰਤਰ ਦਾ ਉਚਾਰਨ ਕਰਕੇ ਜਪਣ ਲੱਗ ਪਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਜਿਹੜੇ ਬਚਨ ਕਹੇ ਨੇ ਉਹ ਇਹ ਕਿ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਉਹ ਧੁਨ ਜਿਸ ਜਿਸ ਨਾਮ ਤੇ ਜਿਸ ਜਿਸ ਅੱਖਰਾਂ ਦੇ ਰਾਹੀਂ ਪ੍ਰਗਟ ਹੋਈ ਏ, ਅਸੀਂ ਸਦਕੇ ਜਾਂਦੇ ਹਾਂ, ਅਸੀਂ ਕੁਰਬਾਨ ਜਾਂਦੇ ਹਾਂ, ਚਾਹੇ ਉਹ ਅਮੀਨ ਕਰਕੇ ਪ੍ਰਗਟ ਹੋਈ ਏ ਤੇ ਚਾਹੇ ਅੱਲਾ ਕਰਕੇ ਪ੍ਰਗਟ ਹੋਈ ਏ। ਮੁਹੰਮਦ ਸਾਹਿਬ ਦੇ ਅੰਦਰੋਂ ਜੋ ਰੱਬ ਬੋਲਿਆ ਉਹ ਇਸ ਤਰ੍ਹਾਂ ਬੋਲਿਆ। ਵੈਦਿਕ ਰਿਸ਼ੀਆਂ ਦੇ ਅੰਦਰੋਂ ਜੋ ਬੋਲਿਆ ਉਹ ਇਹ। ਔਰ ਮੈਂ ਫਿਰ ਹੋਰ ਅਰਜ਼ ਕਰ ਦਿਆਂ, ਧਰਮ ਦੀ ਸ਼ਿਖਰਤਾ ਤੇ ਪਹੁੰਚਦਿਆਂ ਹੀ ਦੁਬਿਧਾ ਮਿਟ ਜਾਂਦੀ ਹੈ, ਗੱਲ ਖਤਮ। ਨਦੀਆਂ ਸਾਗਰ ਦੇ ਚ ਗਈਆਂ, ਹੁਣ ਨਦੀਆਂ ਦੇ ਨਾਮ ਵੀ ਮਿਟ ਗਏ ਤੇ ਨਦੀਆਂ ਵੀ ਮਿਟ ਗਈਆਂ। ਤੇ ਜਿਤਨੇ ਚਿਰ ਤੱਕ ਸਾਗਰ ਤੱਕ ਨਹੀਂ ਪਹੁੰਚੇ ਭੇਦ ਰਹੇਗਾ। ਇਹ ਗੰਗਾ ਹੈ, ਇਹ ਜਮਨਾ ਹੈ, ਇਹ ਅਲਖ ਹੈ, ਇਹ ਓਮ ਹੈ, ਇਹ ਅਮੀਨ ਹੈ, ਇਹ ਅੱਲਾ ਹੈ। ਇਹਨਾਂ ਨਾਮਾਂ ਦਾ ਭੇਦ ਰਹੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਗੁਰਮੰਤਰ ਦੀਕਸ਼ਿਤ ਹੋਣ ਵਾਲੇ ਸਿੰਘਾਂ ਨੂੰ ਦਿੱਤਾ, ਉਹ ਸੀ ਵਾਹਿਗੁਰੂ।
ਜਾਪਦਾ ਹੈ ਉਹ ਪਰਮਾਤਮਾ ਜਿਸ ਪਰਮਾਤਮਾ ਨੂੰ ਗੁਰੂ ਨਾਨਕ ਕਹਿੰਦੇ ਹੀ ਗੁਰੂ ਨੇ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਉਹ ਜਿਹੜੀ ਪਰਮ ਸ਼ਕਤੀ ਹੈ ਉਹ 10 ਪਾਤਸ਼ਾਹੀਆਂ ਦੀ ਦ੍ਰਿਸ਼ਟੀ 'ਚ ਗੁਰੂ ਹੈ। ਇਹਦੀ ਵਿਆਖਿਆ ਮੈਂ ਫਿਰ ਕਰਾਂਗਾ, ਅੱਗੇ ਵਾਕ ਆ ਜਾਂਦਾ ਹੈ। ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇ ਗਹਿਰੇ ਤਲ ਦੇ ਵਿੱਚ ਜੋ ਧੁਨ ਪ੍ਰਗਟ ਹੋਈ ਵਾਹਿਗੁਰੂ, ਨਿਕਟਵਰਤੀ ਜਦ ਕੋਈ ਕਹਿ ਦਿੰਦਾ ਸੀ ਬਾਬਾ ਮੈਂ ਕੀ ਜਪਾਂ, ਸਤਿਗੁਰ ਕਹਿੰਦੇ ਸਨ ਵਾਹਿਗੁਰੂ ਜਪ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕੋਈ 22 ਗੁਰਸਿੱਖਾਂ ਦੀ, ਗੁਰਮੁਖਾਂ ਦੀ ਬਕਾਇਦਾ ਇਹ ਡਿਊਟੀ ਲਾਈ, ਸੇਵਾ ਲਾਈ ਬਈ ਮੰਤਰ ਹੁਣ ਤੁਸੀਂ ਦੇਣਾ ਜਿਹੜਾ ਜਪਣ ਨੂੰ ਤਿਆਰ ਹੋਵੇ, ਰਾਜ਼ੀ ਹੋਵੇ। 22 ਮੰਜੀਆਂ ਦੀ ਪ੍ਰਥਾ ਫਿਰ ਅਗਾਂਹ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਬਈ ਨਹੀਂ, ਆਇੰਦਾ ਅਗਰ ਕੋਈ ਰਾਜ਼ੀ ਹੋਵੇ, ਤਿਆਰ ਹੋਵੇ, ਦਿਲੋਂ ਚਾਹਵੇ ਤਾਂ ਫਿਰ ਪੰਜ ਪਿਆਰੇ ਉਹਨੂੰ ਜਪਣ ਲਈ ਪ੍ਰੇਰਨਾ ਕਰਨਗੇ। ਮੂਲ ਗੱਲ ਜਪਣ ਦੀ ਹੈ, ਹੋਰ ਕੁਛ ਨਹੀਂ। ਇੰਨੀ ਮੈਂ ਅਰਜ਼ ਕਰਾਂਗਾ। ਜੋ ਜਪੇਗਾ ਉਹਦੇ ਅੰਦਰ ਰਸ ਪੈਦਾ ਹੋਵੇਗਾ, ਜੋ ਜਪੇਗਾ ਗੁਰੂ ਦੇ ਨੇੜੇ ਚਲਾ ਜਾਏਗਾ, ਔਰ ਜਿਉਂ ਗੁਰੂ ਦੇ ਨੇੜੇ ਜਾਏਗਾ ਕਰੀਬਨ ਕਰੀਬਨ ਉਸ ਨੂੰ ਗੁਰੂ ਦਾ ਬਾਣਾ ਚੰਗਾ ਲੱਗੇਗਾ। ਜਪੇ ਬਿਨਾ, ਰਸ ਆਏ ਬਿਨਾ ਜ਼ਬਰਦਸਤੀ ਕਿਸੇ ਨੂੰ ਖਿੱਚੋ ਤੁਸੀਂ, ਮੈਨੂੰ ਉਮੀਦ ਨਹੀਂ ਉਹ ਬਾਣਾ ਸਾਂਭ ਕੇ ਰੱਖੇ। ਤੇ ਜ਼ਬਰਦਸਤੀ ਕਿਸੇ ਨੂੰ ਅੰਮ੍ਰਿਤ ਛਕਾਉਣਾ ਵੀ ਨਹੀਂ ਚਾਹੀਦਾ। ਸਾਹਿਬਾਂ ਨੇ ਤੇ ਨੰਗੀ ਸ੍ਰੀ ਸਾਹਿਬ ਕੱਢੀ ਸੀ ਵੀ ਜਿਹੜਾ ਸੀਸ ਦੇਵੇ। ਸਤਿਗੁਰ ਦੇਖਣਾ ਚਾਹੁੰਦੇ ਸਨ ਕਿਸ ਦੇ ਅੰਦਰ ਤੜਪ ਹੈ, ਕਿਸ ਦੇ ਅੰਦਰ ਪਿਆਸ ਹੈ। ਹੁਣ ਤੇ ਖਿੱਚ ਖਿੱਚ ਕੇ ਧਰੂ ਧਰੂ ਕੇ ਬੰਦੇ ਲਿਆਣੇ ਪੈਂਦੇ ਨੇ, ਅੰਮ੍ਰਿਤ ਛਕੋ। ਤੋ ਪਿਆਸ ਨਹੀਂ, ਤੜਪ ਨਹੀਂ, ਤੇ ਗੱਲ ਬਣੇਗੀ ਵੀ ਨਹੀਂ। ਦੂਸਰਾ, ਅੰਮ੍ਰਿਤ ਸੰਬੰਧੀ ਅਸੀਂ ਦੁਬਿਧਾ ਵੀ ਬੜੀ ਖੜੀ ਕਰ ਦਿੱਤੀ, ਬਹੁਤ ਖੜੀ ਕਰ ਦਿੱਤੀ। ਕੋਈ ਕਿਸੇ ਦਾ ਅੰਮ੍ਰਿਤ, ਕੋਈ ਕਿਸੇ ਦਾ ਅੰਮ੍ਰਿਤ, ਔਰ ਇੰਨੇ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਅਸੀਂ ਚੱਲ ਰਹੇ ਹਾਂ ਜਿਹਦੀ ਕੋਈ ਇੰਤਹਾ ਨਹੀਂ। ਇਸ ਗੱਲ ਦੇ ਉੱਤੇ ਵੀ ਰੋਲਾ ਪਾ ਬੈਠਦੇ ਹਾਂ ਅਸੀਂ ਕਿ ਆਨੰਦ ਸਾਹਿਬ 6 ਪੌੜੀਆਂ ਪੜ੍ਹਨਾ ਹੈ ਕਿ ਪੂਰਾ ਪੜ੍ਹਨਾ ਹੈ। 100 ਸਾਲ ਪਹਿਲੇ ਦਾ ਲਿਖਿਆ ਹੋਇਆ ਇਤਿਹਾਸ ਸੂਰਜ ਪ੍ਰਕਾਸ਼ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ, ਭਾਈ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ 6 ਪੌੜੀਆਂ ਪੜ੍ਹੀਆਂ ਸਨ। ਤਾਂ ਫਿਰ ਅੱਜ ਦਾ ਕੋਈ ਬੰਦਾ ਕਿਸ ਤਰ੍ਹਾਂ ਦਾਅਵਾ ਕਰੇਗਾ, ਕਿਸ ਤਰ੍ਹਾਂ ਸੰਤੋਖ ਸਿੰਘ ਦੀ ਗੱਲ ਨੂੰ ਰੱਦ ਕਰੋਗੇ?
ਉਹ ਦਾਅਵਾ ਕਰਦੇ ਨਹੀਂ, ਇਹ ਤੇ ਅਸ਼ੁੱਧ ਹੋਇਆ, ਸਾਰਾ ਪੜ੍ਹੀਏ। ਫਿਰ ਸਾਰਾ ਅਕਾਲ ਉਸਤਤ ਵੀ ਪੜ੍ਹਨਾ ਪਏਗਾ। ਅਕਾਲ ਉਸਤਤ ਦੇ 'ਚ ਅਸੀਂ ਸਿਰਫ 10 ਸਵਈਏ ਪੜ੍ਹ ਲੈਂਦੇ ਹਾਂ। ਅਕਾਲ ਉਸਤਤ ਤੇ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਫਿਰ ਪੂਰਾ ਤ੍ਰਿਆ ਚਰਿੱਤਰ ਵੀ ਪੜ੍ਹਨਾ ਪਏਗਾ, ਉਹਦੇ 'ਚ ਸਿਰਫ ਅਸੀਂ ਚੌਪਈ ਪੜ੍ਹ ਲੈਂਦੇ ਹਾਂ, ਬਾਕੀ ਸਾਰਾ ਛੱਡ ਦਿੰਦੇ ਹਾਂ। ਨਹੀਂ, ਗੁਰਦੇਵ ਨੇ ਜੋ ਮਰਿਆਦਾ ਬਣਾਈ ਉਹਨੂੰ ਸਮਝਣਾ ਹੈ, ਉਸ ਨੂੰ ਜਾਣਨਾ ਹੈ। ਫਿਰ ਹੋਰ ਵੀ ਨਿਕੰਮੇ ਝਗੜੇ ਅਸੀਂ ਖੜੇ ਕਰ ਬੈਠਦੇ ਹਾਂ, ਬਹਿਸ।